ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਹੈ, ਕੀ ਮਾਮਲਾ ਹੈ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਮਾਮਲਾ ਇਹ ਵੀ ਮਤਲਬ ਸਾਡੇ ਕੋਲੇ ਇੱਕ ਤਰੀਕ ਨੂੰ ਇਤਲਾਹ ਆਈ ਸੀਗੀ, ਜਿਹੜਾ ਆਮ ਆਦਮੀ ਕਲੀਨਿਕ ਹੈ ਢਿੱਲੋਂ ਕਲੋਨੀ 'ਚ, ਵੀ ਉੱਥੇ ਚੋਰੀ ਦਰਜ ਹੋ- ਚੋਰੀ ਹੋ ਗਈ ਹੈ। ਉਹ ਡਾਕਟਰ ਖੁਸ਼ਨੂਰ ਖੁਸ਼ ਦਾ ਉਹ ਹੈ ਮੈਡੀਕਲ ਅਫਸਰ ਹੈਗੇ ਉਹਦੇ 'ਚ ਆਮ ਆਦਮੀ ਕਲੀਨਿਕ 'ਚ, ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਵੀ ਸਾਡੇ ਚੋਰੀ ਹੋ ਗਿਆ। ਉਹਦੇ ਸੰਬੰਧ 'ਚ ਅਸੀਂ ਵੀਹ ਨੰਬਰ ਐਫ ਆਈ ਆਰ ਦਰਜ ਅਸੀਂ ਕੀਤੀ ਸੀਗੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਉਦੋਂ ਬਾਅਦ ਅਸੀਂ ਤਫਤੀਸ਼ ਦੇ ਦੌਰਾਨ ਛੇ ਬੰਦੇ ਚ ਨਾਮਜ਼ਦ ਕੀਤੇ ਆ, ਛੇ ਬੰਦੇ ਅਸੀਂ ਅਰੈਸਟ ਕਰ ਲਏ ਆ ਤੇ ਜਿਹੜਾ ਉੱਥੋਂ ਸਮਾਨ ਚੋਰੀ ਹੋਇਆ ਸੀਗਾ, ਉਹ ਸਾਰਾ ਅਸੀਂ ਇਹਨਾਂ ਤੋਂ ਰਿਕਵਰ ਕਰ ਲਿਆ।
ਜੇ ਜੇ ਆਪਾਂ ਦੇਖੀਏ ਤਾਂ ਉੱਥੇ ਇੱਕ ਹਫ਼ਤੇ ਦੋ ਵਾਰ ਚੋਰੀ ਹੈ, ਦੋਨਾਂ ਦੇ ਸਮਾਨ ਚੋਰ ਫੜਿਆ ਗਿਆ?
ਹਾਂਜੀ ਹਾਂ, ਜਿਹੜੀ ਦੋ ਵਾਰ ਅਹ, ਇੱਕ ਇੱਕ ਤਰੀਕ ਨੂੰ ਹੋਈ ਸੀ, ਉਸ ਤੋਂ ਬਾਅਦ ਪਹਿਲਾਂ ਅਠਾਈ ਤਰੀਕ ਨੂੰ ਹੋਈ ਸੀਗੀ, ਉਹ ਦੋਨਾਂ ਚੋਰੀਆਂ ਦਾ ਸਮਾਨ ਅਸੀਂ ਰਿਕਵਰ ਕਰ ਲਿਆ।
ਇਹੀ ਬੰਦੇ ਸੀ ਜਾਂ ਪਹਿਲਾਂ ਕੋਈ ਹੋਰ?
ਇਹੋ ਹੀ ਬੰਦੇ ਸੀਗੇ ਜੀ, ਛੇ ਬੰਦੇ ਸੀਗੇ ਇਹ। ਇਹ ਮੇਨ ਤੋਂ ਹੈਗਾ ਰਾਜਾ, ਰਾਜਵਿੰਦਰ ਰਾਜਾ ਹੈਗਾ। ਉਹ ਪਹਿਲਾਂ ਵੀ ਕਈ ਮੁਕੱਦਮਿਆਂ ਚ ਤ- ਚਾਰ ਮੁਕੱਦਮੇ ਦਰਜ ਆ ਉਹਦੇ ਤੇ ਰਾਜਵਿੰਦਰ ਰਾਜੇ ਤੇ, ਉਹ ਅਸੀਂ ਫੜ ਲਿਆ ਸਾਰਾ ਇਹਨਾਂ ਤੋਂ।
ਹੁਣ ਇਹਨਾਂ ਤੋਂ ਕੋਈ ਹੋਰ ਵੀ ਆਪਾਂ ਸਮਾਨ ਹੋਣ ਦੀ ਉਮੀਦ ਹੈ ਬਰਾਮਦ ਕਰਾਉਣ ਦੀ?
ਹਾਂਜੀ, ਇਹਨਾਂ ਤੋਂ ਇੱਕ ਇਸ ਚੋਰੀ ਤੋਂ ਬਿਨਾਂ ਇਹਨਾਂ ਤੋਂ ਇੱਕ ਮੋਟਰਸਾਈਕਲ ਸੀਗਾ ਇਹਨਾਂ ਕੋਲੇ ਚੋਰੀ ਦਾ, ਉਹ ਵੀ ਅਸੀਂ ਰਿਕਵਰ ਕਰਾ ਲਿਆ ਗਿਆ। ਉਹ ਜੋਗੀ ਨਗਰ ਤੋਂ ਇਹਨਾਂ ਨੇ ਕਿਤੋਂ ਚੋਰੀ ਕੀਤਾ ਸੀਗਾ।
ਹੁਣ ਰਿਮਾਂਡ ਲਓਗੇ ਇਹਨਾਂ ਦਾ, ਕੋਈ ਹੋਰ ਪੁੱਛਗਿੱਛ ਕਰੋਗੇ?
ਹਾਂਜੀ, ਇਹ ਰਿਮਾਂਡ ਤੇ ਹੀ ਆ ਸਾਡੇ ਕੋਲੇ ਪੁੱਛਗਿੱਛ।
ਕਿੰਨੇ ਦਿਨਾਂ ਦਾ ਰਿਮਾਂਡ?
ਇਹ ਸਾਡੇ ਕੋਲੇ ਇੱਕ ਦਿਨ ਦਾ ਰਿਮਾਂਡ ਮਿਲਿਆ ਹੈਗਾ, ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਹੈ, ਕੀ ਮਾਮਲਾ ਹੈ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਮਾਮਲਾ ਇਹ ਵੀ ਮਤਲਬ ਸਾਡੇ ਕੋਲੇ ਇੱਕ ਤਰੀਕ ਨੂੰ ਇਤਲਾਹ ਆਈ ਸੀਗੀ, ਜਿਹੜਾ ਆਮ ਆਦਮੀ ਕਲੀਨਿਕ ਹੈ ਢਿੱਲੋਂ ਕਲੋਨੀ 'ਚ, ਵੀ ਉੱਥੇ ਚੋਰੀ ਦਰਜ ਹੋ- ਚੋਰੀ ਹੋ ਗਈ ਹੈ। ਉਹ ਡਾਕਟਰ ਖੁਸ਼ਨੂਰ ਖੁਸ਼ ਦਾ ਉਹ ਹੈ ਮੈਡੀਕਲ ਅਫਸਰ ਹੈਗੇ ਉਹਦੇ 'ਚ ਆਮ ਆਦਮੀ ਕਲੀਨਿਕ 'ਚ, ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਵੀ ਸਾਡੇ ਚੋਰੀ ਹੋ ਗਿਆ। ਉਹਦੇ ਸੰਬੰਧ 'ਚ ਅਸੀਂ ਵੀਹ ਨੰਬਰ ਐਫ ਆਈ ਆਰ ਦਰਜ ਅਸੀਂ ਕੀਤੀ ਸੀਗੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਉਦੋਂ ਬਾਅਦ ਅਸੀਂ ਤਫਤੀਸ਼ ਦੇ ਦੌਰਾਨ ਛੇ ਬੰਦੇ ਚ ਨਾਮਜ਼ਦ ਕੀਤੇ ਆ, ਛੇ ਬੰਦੇ ਅਸੀਂ ਅਰੈਸਟ ਕਰ ਲਏ ਆ ਤੇ ਜਿਹੜਾ ਉੱਥੋਂ ਸਮਾਨ ਚੋਰੀ ਹੋਇਆ ਸੀਗਾ, ਉਹ ਸਾਰਾ ਅਸੀਂ ਇਹਨਾਂ ਤੋਂ ਰਿਕਵਰ ਕਰ ਲਿਆ।
ਜੇ ਜੇ ਆਪਾਂ ਦੇਖੀਏ ਤਾਂ ਉੱਥੇ ਇੱਕ ਹਫ਼ਤੇ ਦੋ ਵਾਰ ਚੋਰੀ ਹੈ, ਦੋਨਾਂ ਦੇ ਸਮਾਨ ਚੋਰ ਫੜਿਆ ਗਿਆ?
ਹਾਂਜੀ ਹਾਂ, ਜਿਹੜੀ ਦੋ ਵਾਰ ਅਹ, ਇੱਕ ਇੱਕ ਤਰੀਕ ਨੂੰ ਹੋਈ ਸੀ, ਉਸ ਤੋਂ ਬਾਅਦ ਪਹਿਲਾਂ ਅਠਾਈ ਤਰੀਕ ਨੂੰ ਹੋਈ ਸੀਗੀ, ਉਹ ਦੋਨਾਂ ਚੋਰੀਆਂ ਦਾ ਸਮਾਨ ਅਸੀਂ ਰਿਕਵਰ ਕਰ ਲਿਆ।
ਇਹੀ ਬੰਦੇ ਸੀ ਜਾਂ ਪਹਿਲਾਂ ਕੋਈ ਹੋਰ?
ਇਹੋ ਹੀ ਬੰਦੇ ਸੀਗੇ ਜੀ, ਛੇ ਬੰਦੇ ਸੀਗੇ ਇਹ। ਇਹ ਮੇਨ ਤੋਂ ਹੈਗਾ ਰਾਜਾ, ਰਾਜਵਿੰਦਰ ਰਾਜਾ ਹੈਗਾ। ਉਹ ਪਹਿਲਾਂ ਵੀ ਕਈ ਮੁਕੱਦਮਿਆਂ ਚ ਤ- ਚਾਰ ਮੁਕੱਦਮੇ ਦਰਜ ਆ ਉਹਦੇ ਤੇ ਰਾਜਵਿੰਦਰ ਰਾਜੇ ਤੇ, ਉਹ ਅਸੀਂ ਫੜ ਲਿਆ ਸਾਰਾ ਇਹਨਾਂ ਤੋਂ।
ਹੁਣ ਇਹਨਾਂ ਤੋਂ ਕੋਈ ਹੋਰ ਵੀ ਆਪਾਂ ਸਮਾਨ ਹੋਣ ਦੀ ਉਮੀਦ ਹੈ ਬਰਾਮਦ ਕਰਾਉਣ ਦੀ?
ਹਾਂਜੀ, ਇਹਨਾਂ ਤੋਂ ਇੱਕ ਇਸ ਚੋਰੀ ਤੋਂ ਬਿਨਾਂ ਇਹਨਾਂ ਤੋਂ ਇੱਕ ਮੋਟਰਸਾਈਕਲ ਸੀਗਾ ਇਹਨਾਂ ਕੋਲੇ ਚੋਰੀ ਦਾ, ਉਹ ਵੀ ਅਸੀਂ ਰਿਕਵਰ ਕਰਾ ਲਿਆ ਗਿਆ। ਉਹ ਜੋਗੀ ਨਗਰ ਤੋਂ ਇਹਨਾਂ ਨੇ ਕਿਤੋਂ ਚੋਰੀ ਕੀਤਾ ਸੀਗਾ।
ਹੁਣ ਰਿਮਾਂਡ ਲਓਗੇ ਇਹਨਾਂ ਦਾ, ਕੋਈ ਹੋਰ ਪੁੱਛਗਿੱਛ ਕਰੋਗੇ?
ਹਾਂਜੀ, ਇਹ ਰਿਮਾਂਡ ਤੇ ਹੀ ਆ ਸਾਡੇ ਕੋਲੇ ਪੁੱਛਗਿੱਛ।
ਕਿੰਨੇ ਦਿਨਾਂ ਦਾ ਰਿਮਾਂਡ?
ਇਹ ਸਾਡੇ ਕੋਲੇ ਇੱਕ ਦਿਨ ਦਾ ਰਿਮਾਂਡ ਮਿਲਿਆ ਹੈਗਾ, ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ।